ਪੰਜਾਬ ਦੇ ਅੰਦਰ ਜਿੰਨੇ ਵੀ ਲੋਕਾਂ ਵੱਲੋਂ ਨਕਾਰੇ ਦਿੱਤਾ ਨਗੇ ਚਾਹ ਉਹ ਸਾਬਕਾ ਸੀਐਮ ਹੋਣ ਚਾਹ ਮੈਂਬਰ ਪਾਰਲੀਮੈਂਟ ਹੋਣ ਸਾਰੇ ਇੱਕ ਮੰਚ ਤੇ ਆਉਣਾ ਚਾਹੁੰਦੇ ਨੇਗੇ ਸਾਰੇ ਇਕੱਠਾ ਹੋਣਾ ਚਾਹੁੰਦੇ ਨੇਗੇ ਚਾਹ ਕਾਂਗਰਸ ਪਾਰਟੀ ਵੱਲੋਂ ਦੋ ਬਾਰ ਬਤੌਰ ਮੁੱਖ ਮੰਤਰੀ ਸੇਵਾਵਾਂ ਨਿਮਾਉਣ ਵਾਲੇ ਕੈਪਟਨ ਅਮੰਦਰ ਸਿੰਘ ਹੋਣ ਚਾਹੇ ਉਹਨਾਂ ਦੇ ਸਾਡੂ ਸਿਮਰਜੀਤ ਸਿੰਘ ਮਾਨ ਹੋਣ ਚਾਹੇ ਸੁਖਵੀਰ ਸਿੰਘ ਬਾਦਲ ਹੋਣ ਇਹ ਸਾਰੇ ਉਹ ਪੋਲੀਟੀਸ਼ੀਅਨ ਨੇ ਜਿਨ੍ਹਾਂ ਨੇ ਪਿਛਲੇ ਲਗਭਗ 25-30 ਸਾਲ ਪੰਜਾਬ ਦੇ ਅੰਦਰ ਆਪਣੀਆਂ ਰਾਜਨੀਤਿਕ ਸਵਾਵਾ ਨਿਮਾਣੀਆਂ ਆਪਣੀਆਂ ਪੋਲੀਟੀਕਲ ਸਵਾਵਾ ਨਿਮਾਣੀਆਂ ਜੇ ਮੈਂ 2002 ਤੋਂ ਲੈ ਕੇ ਗੱਲ ਕਰਾਂ ਪਿਛਲੇ 25 ਸਾਲ ਦੀ ਗੱਲ ਕਰ ਲਈਏ 2002 ਤੋਂ ਲੈ ਕੇ 2007 ਤੱਕ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ 2007 ਤੋਂ ਲੈ ਕੇ 17 ਸਾਲ ਤੱਕ ਲਗਾਤਾਰ 10 ਸਾਲ ਅਕਾਲੀ ਦਲ ਭਾਜਪਾ ਦੀ ਸਰਕਾਰ ਪ੍ਰਕਾਸ਼ ਸਿੰਘ ਬਾਦਲ ਜੀ ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਜੀ ਪੰਜਾਬ ਦੇ ਮੁੱਖ ਮੰਤਰੀ 2017 ਤੋਂ ਲੈ ਕੇ 22 ਤੱਕ ਫਿਰ ਕੈਪਟਨ ਮਦਰ ਸਿੰਘ ਮੁੱਖ ਮੰਤਰੀ ਵਿਚਕਾਰ ਵੀ ਥੋੜੇ ਦਿਨ ਇੱਕ ਨਵਾਂ ਵਿਅਕਤੀ ਚੰਨੀ ਸਾਹ ਆਇਆ ਇਹ ਪੰਜਾਬ ਦੇ 2002 ਤੋਂ ਲੈ ਕੇ ਮੈਂ ਸਮਝਦਾ 2022 ਤੱਕ ਦਾ ਇੱਕ politikar record ਆ 20 ਸਾਲ ਦਾ ਜਿਹਦੇ ਅੰਦਰ ਦੋ ਪਰਿਵਾਰਾਂ ਨੇ ਰਾਜ ਕੀਤਾ ਇੱਕ ਪਰਿਵਾਰ ਦੀ ਗਵਾਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਕਰ ਰਹੇ ਸੀ ਔਰ ਦੂਸਰੇ ਪਰਿਵਾਰ ਦੀ ਗਵਾਈ ਕੈਪਟਨ ਅਮਿੰਦਰ ਸਿੰਘ ਕਰ ਰਹੇ ਸੀ ਔਰ ਜਦੋਂ ਕੈਪਟਨ ਸਾਹਿਬ ਨੂੰ ਬਤਾਰ ਮੁੱਖ ਮੰਤਰੀ ਹਟਾਇਆ ਗਿਆ ਤਾਂ ਕੈਪਟਨ ਸਾਹਿਬ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਤੁਹਾਡੇ ਸਾਰਿਆਂ ਨੇ ਯਾਦ ਹੋਊਗਾ ਜਦੋਂ ਵਿਧਾਨ ਸਭਾ ਚ 2017 ਤੋਂ ਲੈ ਕੇ 22 ਤੱਕ ਤੁਸੀਂ ਮੈਨੂੰ ਵੀ ਕਵਰ ਕੀਤਾ ਆਮ ਆਦਮੀ ਪਾਰਟੀ ਨੂੰ ਵੀ ਕਵਰ ਕੀਤਾ پنجاب دے نے بھی دیکھیا اور اس سمیں ابھی ہمیشہ کہنے ہوں دے سی کہ کیپٹن صاحب کانگرس پارٹی مکھ منتری دے, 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 دے سوابہ نہیں نوا رہے وہ کانگرس پارٹی سوابہ نہیں جا نوا رہے سواری بی جے پی دھواوا زیادہ نوا رہے نے بی جے پی جا کام کر رہے نے. کیونکہ کئی بدیشی مطر جڑے دے گے وہ پنجاب ایسے کر کے سٹے کر سکنے سی ਜੇਕਰ ਉਹ ਬਤਾਰ ਭਾਜਪੀ ਦੇ ਏਜੰਟ ਵਜੋਂ ਕੰਮ ਕਰਦੇ ਜੇਕਰ ਉਹ ਭਾਜਪੀ ਦੇ ਨਾਲ ਨਾਤਾ ਜੋੜ ਕੇ ਕੰਮ ਕਰਦੇ ਤਾਂ ਹੀ ਉਹਨਾਂ ਦੇ ਵਿਦੇਸ਼ੀ ਮਿੱਤਰ ਜਿਹੜੇ ਸੀ ਉਹ ਪੰਜਾਬ ਸਟੇ ਕਰ ਸਕਦੇ ਸੀ ਅਦਰਵਾਈਜ਼ ਜਿਹੜੀਆਂ ਸੈਂਟਰਲ ਏਜੰਸੀਆਂ ਨੇ ਜੀਆਂ ਜਾਂ ਗਵਰਨਮੈਂਟ ਆ ਜਾਂ ਹੋਮ ਮਿਨਿਸਟਰੀ ਜਾਂ ਗਵਰਨਮੈਂਟ ਦੀ ਉਹਨਾਂ ਨੂੰ ਉਲਾਉ ਨਹੀਂ ਕਰਦੀ ਸੀ ਕਿ ਪੰਜਾਬ ਦੇ ਇੱਕ ਦੁਸ਼ਮਣ ਦੇਸ਼ ਦੇ ਜਿਹੜੇ ਵਸਨੀਕ ਹੋਣ ਉੱਥੇ ਦੇ ਰੈਜ਼ੀਡੈਂਟ ਹੋਣ ਉਹ ਪੰਜਾਬ 'ਚ ਰਹਿਣ ਔਰ ਸ਼ਰੇਆਮ ਸਰਕਾਰ ਚਲਾਉਣ ਇਹ ਬੈਸਮਝਦਾ ਸਾਡੀ ਜਿਹੜੀ ਆ ਸਾਡਾ ਸੰਵਿਧਾਨ allow ਨਹੀਂ ਕਰਦਾ ਸੀ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਦੇ ਤੁਸੀਂ ਇਹ ਸਾਰਾ ਕੰਮ ਹੋ ਗਿਆ ਮੈਂ ਦੇਖ ਰਿਹਾ ਸੀ ਕੱਲ ਕੈਪਟਨ ਸਾਹਿਬ ਬਿਆਨ ਦੇ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਤੇ ਕਾਲੀ ਦਲ ਨੂੰ ਇਕੱਠੇ ਹੋ ਜਾਣਾ ਚਾਹੀਦਾ ਕਿਉਂਕਿ ਕੈਪਟਨ ਸਾਹਿਬ ਦਾ ਇਤਿਹਾਸ ਆ ਉਹ ਕਦੇ ਕਾਲੀ ਦਲ ਚ ਕਦੇ ਕਾਂਗਰਸ ਹੁਣ ਤਾਂ ਬੀਜੇਪੀ ਚ ਪਹਿਲਾਂ ਆਪਣਾ ਵੀ ਦਰ ਬਣਾ ਲਿਆ ਸੀ ਦਲ ਬਦਲਣ ਦੇ ਬਾਹਰ ਨੇ ਕੈਪਟਨ ਅਮਰਿੰਦਰ ਸਿੰਘ ਦਲ ਬਦਲਣ ਦੇ ਬਾਹਰ ਨੇ ਉਹਨਾਂ ਨੇ ਆਪਣੀ ਪਾਰਟੀ ਵੀ ਬਣਾਈ ਉਹ ਕਾਲੀ ਦਲ ਦੇ ਮੈਂਬਰ ਵੀ ਰਹੇ ਮੈਂਬਰ ਪਾਰਲੀਮੈਂਟ ਵੀ ਰਹੇ ਕਾਂਗਰਸ ਪਾਰਟੀ ਦੇ ਵੀ ਰਹੇ ਬਤੌਰ ਮੁੱਖ ਮੰਤਰੀ ਵੀ ਰਹੇ ਉਹਨਾਂ ਨੇ ਫੇਰ ਥੋੜਾ ਸਮਾਂ ਵਿੱਚ ਦੀ ਉਹਦਾ ਨਾਂ ਹੀ ਭੁੱਲ ਗਿਆ ਆਪਾਂ ਸਾਰੇ ਇੱਕ ਪਾਰਟੀ ਬਣਾਈ ਸੀ ਪਤਾ ਨਹੀਂ ਜੱਗ ਜਹਾਰ ਪਾਰਟੀ ਪਤਾ ਨਹੀਂ ਕੀ ਜੱਗ ਪਾਰਟੀ ਇਦਾਂ ਦੀ ਕੋਈ ਪਾਰਟੀ ਨਾਂ ਬਣਾਈ ਸੀ ਸ਼ਾਇਦ ਬੋਰਡ ਲੱਗਿਆ ਹੋਇਆ ਜਿੱਥੇ ਥੋੜੇ ਦਿਨ ਲਈ ਬਣੀ ਸੀ ਸ਼ਾਇਦ ਤੁਹਾਡੇ ਯਾਦ ਹੋਊਗਾ ਤੁਸੀਂ ਇਨ ਬਿਟਵੀਨ ਆਪਣੀ ਮੈਮੋਰੀ ਨੂੰ ਜਿਹੜੀ ਮੈਮੋਰੀ ਨੂੰ ਜਿਹੜਾ ਰਿਕਵਰ ਕਰ ਲਓਗੇ ਜਦੋਂ ਤੱਕ ਆਪਣੀ ਪੀਸੀ ਚੱਲਦੀ ਹੈ ਸੋ ਕਹਿੰਦਾ ਪਾਬਾ ਉਸ ਤੋਂ ਬਾਅਦ ਬੀਜੇਪੀ ਚਲੇ ਗਏ ਕੈਪਟਨ ਸਾਹਿਬ ਦਲ ਬਦਲਦੇ ਬਾਹਰ ਦੇ ਔਰ ਦੂਸਰੇ ਪਾਸੇ ਕਿਵੇਂ ਦੋ ਪਰਿਵਾਰ ਰੱਖ ਕੇ ਪੰਜਾਬ ਦੇ انہوں نے آرتک سوبیا پنجاب نو راجلی طورتے قبضہ کر کے رکھیا اور آرتک اور دیتے حملہ بولیام دیتے حملہ دی میں گل بات کروں گا پہلا یاد ہوگا دو یار دو تو لے کے دو یار ساتھ تک سنگھ بادل جی ار کے درج آمدن تو بد سروت ਸਰੋਤਾਂ ਤੋਂ ਬਾਅਦ ਆਮਦਨ ਸਰੋਤਾਂ ਤੋਂ ਬਾਅਦ ਆਮਦਨ ਕਿੱਥੋਂ ਪੈਸੇ ਆਏ ਉਹਦੇ ਕੇਸ ਕਿਹਦੇ ਦੇ ਬਣਦੇ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਸੁਖਵੀਰ ਸਿੰਘ ਬਾਦਲ ਦੇ ਉੱਤੇ ਬੀਬਾ ਹਰਸਵੰਤ ਕੌਰ ਬਾਦਲ ਦੇ ਉੱਤੇ ਸਰਦਾਰ ਬੀਬੀ ਸਰਿੰਦਰ ਕੌਰ ਬਾਦਲ ਦੇ ਉੱਤੇ ਪੂਰੇ ਬਾਦਲ ਪਰਿਵਾਰ ਦੇ ਉੱਤੇ ਜਿਵੇਂ ਗਲਤ ਨਾ ਹਾਂ ਤਾਂ ਲਗਭਗ 4000 ਕਰੋੜ ਰੁਪਏ ਤੋਂ ਉੱਪਰ ਆਮਦਨ ਵੱਧ ਹੋਣ ਦੇ ਸਰੋਤਾਂ ਤੋਂ ਵੱਧ ਹੋਣ ਦੇ ਜਿਹੜੇ ਕੇਸ ਨੇਗੇ ਉਹ ਬੜਾਏ ਗਏ ਕੈਪਟਨ ਸਾਹਿਬ ਨੇ ਜਾਂਚ ਨੂੰ ਕੈਪਟਨ ਸਾਹਿਬ ਨੇ ਆਪਣੀ ਸਰਕਾਰ ਦੁਨੋਂ ਉਸ ਇਨਵੈਸਟੀਗੇਸ਼ਨ ਨੂੰ ਕਿਸ ਤਰ੍ਹਾਂ ਡਿਲੇ ਕੀਤਾ ਇਹ ਪੰਜਾਬ ਜਾਣਦਾਗਾ ਇਨਵੈਸਟੀਗੇਸ਼ਨ ਡਿਲੇ ਹੁੰਦੀ ਰਹੀ ਚਾਰ ਸੀ ਟਾਈਮ ਤੇ ਪੇਸ਼ ਨਹੀਂ ਹੋਈ 2007 ਦੇ ਵਿੱਚ ਪੰਚਾਇਤ 87 ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਬੀਜੇਪੀ ਨੂੰ ਸੌਂਪਤੀ ਪੰਜਾਬ ਦਾ ਪਹਿਲਾ ਕੇਸ ਆ ਪੰਜਾਬ ਦੀ ਸਿਆਸਤ ਦਾ ਪਹਿਲਾ ਕੇਸ ਆ ਜਿਹਦੇ ਅੰਦਰ ਇਨਵੈਸਟੀਗੇਸ਼ਨ ਆਫੀਸਰ ਵੀ ਹਸਟਾਈਲ ਹੋਇਆ ਜਿਹਦੇ ਅੰਦਰ ਸਾਰੇ ਗਵਾਹ तमाम ਗਵਾਹ ਜਿੰਨੇ ਗਵਾਹ ਰੱਖੇ ਤੇ ਸਾਰੀਆਂ ਰਿਕਵਰੀਆਂ ਆਲਦੀ ਰਿਕਵਰੀਜ਼ ਸਾਰੀਆਂ ਕੋਰਟ ਦੇ ਅੰਦਰ ਪੇਸ਼ ਕਰਨ ਤੋਂ ਪਹਿਲਾਂ ਇਹ ਕਿਹਾ ਗਿਆ ਕਿ ਸਾਰੀਆਂ ਝੂਠੀਆਂ ਨੇ ਸਰਕਾਰ ਨੇ ਕੇਸ ਬਣਾਇਆ ਜੋ ਤੱਕ ਅਦਾਲਤਸ ਪਹੁੰਚਿਆ ਕਿਉਂਕਿ ਡਿਲੇ ਕੀਤੀ ਗਈ ਜਾਣਬੁੱਝ ਕੇ ਬਾਦਲ ਪਰਿਵਾਰ ਨੂੰ ਬਚਾਉਣ ਦੇ ਲਈ ਕੈਪਟਨ ਸਾਹਿਬ ਨੇ ਡਿਲੇ ਕਰਕੇ ਉਸ ਕੇਸ ਦੇ ਵਿੱਚ ਕੀ ਹੋਇਆ ਆਲਟੀਮੇਟਲੀ 2007 ਤੋਂ ਬਾਅਦ ਕੋਰਟ ਨੂੰ ਮਜਬੂਰਨ ਅਦਾਲਤ ਨੂੰ ਮਜਬੂਰਨ ਮੈਂ ਮਜਬੂਰਨ ਸ਼ਬਦ ਇਸ ਲਈ ਵਰਤ ਰਿਹਾ ਕਿਉਂਕਿ ਜਦੋਂ ਕੋਈ ਸਬੂਤ ਹੀ ਪੇਸ਼ ਨਹੀਂ ਕੀਤਾ ਜਾਊਗਾ ਤਾਂ ਅਦਾਲਤ ਕੋਲੇ ਕੋਈ ਹੋਰ ਰਸਤਾ ਨਹੀਂ ਜਾਂਦਾ ਤਾਂ ਉਹਨਾਂ ਸਾਰੇ ਪਰਿਵਾਰ ਦੀ ਕਿਟਲ ਹੋਈ ਉਹ ਸਾਰਾ ਪਰਿਵਾਰ ਜਿਹੜਾ ਬਾਇਜਿਤ ਬਰੀ ਹੋਇਆ ਫਿਰ ਉਹ ਜਸ਼ਨ ਮਨਾਏ ਗਏ ਕਿ ਜੀ ਬਾਦਲ ਪਰਿਵਾਰ ਬਰੀ ਹੋ ਗਿਆ ਝੂਠੇ ਅਲੀਗੇਸ਼ਨ ਸੀ ਉਹਨਾਂ 10 ਸਾਲਾਂ 'ਚ 2007 ਤੋਂ ਲੈ ਕੇ 17 ਤੱਕ ਸੱਤਾ ਦਾ ਨਸ਼ਾ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਸ਼੍ਰੋਮਣੀ ਕਾਲੇਦਲ ਬਾਦਲ ਦੇ ਉੱਤੇ ਐਨਾ ਚੜ ਗਿਆ ਕਿ ਉਹਨਾਂ ਸਮਿਆਂ ਦੌਰਾਨ ਦੌਰੇ 15 16 ਚ ਸਾਡੇ ਧਾਰਮਿਕ ਗ੍ਰੰਥਾਂ ਦੀ ਵਿਅਦਵੀ ਸ਼ੁਰੂ ਹੋ ਗਈ। ਕਿਉਂਕਿ 2015 ਚ ਬੀਟੀ ਕਾਟਨ ਦੇ ਉੱਤੇ ਪਿੰਕ ਮੱਖੀ ਦਾ ਹਮਲਾ ਹੋਇਆ ਸੀ, ਵਾਈਟ ਮੱਖੀ ਦਾ ਹਮਲਾ ਹੋਇਆ ਸੀ। ਨਰਮੇ ਦੀ ਫਸਲ ਤਬਾਹ ਹੋਈ ਸੀ। ਪੰਜਾਬ ਦਾ ਸਾਰਾ ਕਿਸਾਨ ਧਰਨਿਆਂ ਤੇ ਸੀ। ਉਹ ਸਾਰੇ ਧਰਮਿਆਂ ਦੇ ਕਿਸਾਨ ਦਾ ਧਿਆਨ ਹਟਾਉਣ ਦੇ ਲਈ ਇੱਕ ਨਵੀਂ ਚਾਲ ਚੱਲੀ ਗਈ ਔਰ ਉਸ ਸਮੇਂ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਹੋਈ ਬਰਗਾੜੀ ਦੇ ਵਿੱਚ ਬਾਈਬਲ ਦੇ ਵਿੱਚ ਬਾਈਬਲ ਕਲਾਂ ਦੇ ਵਿੱਚ ਇਹ ਸਾਰਿਆਂ ਨੂੰ ਪਤਾ ਪੰਜਾਬ ਪਤਾ ਕੀ ਕੀ ਹੋਇਆ ਔਰ ਜਦੋਂ 17 ਦੀ ਇਲੈਕਸ਼ਨ ਆਮ ਆਦਮੀ ਪਾਰਟੀ ਪਹਿਲੀ ਵਾਰ ਇਲੈਕਸ਼ਨ ਲੜ ਰਹੀ ਸੀ ਪੰਜਾਬ ਦੇ ਇਤਿਹਾਸ ਦੇ ਅੰਦਰ ਔਰ ਪਹਿਲੀ ਵਾਰ ਇਲੈਕਸ਼ਨ ਲੜਦੇ ਆ عام آدمی پارٹی آپ کو یہ چی پر لیکن کانگرس پارٹی ستا کیوں کیونکہ کیپٹن صاحب نے گٹکا صاحب متھے رو لاکے سو خادی کہ میں نشے بھی ختم کروں گا اور جنہ نے گروہ گرتھ صاحب بھی کی بے ادبی کی انہوں نے اپنے رات سزامہ بھی دباؤں پانچ سال جسٹس رنجیت سنگھ کمیشن جسٹس جورا سنگھ کمیشن ਵੜਾ ਵੜਾ तमाम कमीशन बिठा ਦਿੱਤੇ ਗਏ ਰਿਪੋਰਟਾਂ ਆ ਗਈਆਂ ਵਿਧਾਨ ਸਭਾ ਡਿਸਕਸ਼ਨ ਹੋ ਗਿਆ ਲੰਬੇ ਲੰਬੇ ਸੈਸ਼ਨ ਚਲੇ ਗਏ ਮੇਰੇ ਯਾਦ ਆ ਜਸਸ ਰਣਜੀਤ ਸਿੰਘ ਦੀ ਰਿਪੋਰਟ ਪੇਸ਼ ਹੁੰਦੀ ਆ ਔਰ ਸੈਸ਼ਨ ਚੱਲ ਰਿਹਾਗਾ ਔਰ ਕੈਪਟਨ ਸਾਹਿਬ ਦੀ ਬੜੀ ਥੰਪਿੰਗ ਹੋ ਰਹੀ ਆ ਕਿ ਬਹੁਤ ਅੱਛਾ ਕੀਤਾ ਬੜੀ ਅੱਛੀ ਰਿਪੋਰਟ ਆਈ ਆ ਹੁਣ ਦੋਸ਼ੀ ਬੜੀ ਜਲਦੀ ਸਲਾਖਾਂ ਦੇ ਪਿੱਛੇ ਜਾਣਗੇ ਔਰ ਨੈਕਸਟ ਡੇ ਪੰਚਾਇਤ ਦੀ ਇਲੈਕਸ਼ਨ ਡਿਕਲੇਅਰ ਕਰਤੀ ਔਰ ਉਹ 바ਵਾ ਖੱਟ ਕੇ ਇਲੈਕਸ਼ਨ ਦੀ ਜ਼ਿੰਦਗੀ ਮੈਂ ਸੀਸ ਕਰਕੇ ਰਿਪੀਟ ਕਰ ਰਿਹਾ ਪੋਲਿਟਿਕਲ ਕੇ ਕੇ ਕੀ ਉਹ ਰੋਕ ਕਰਦੇ ਰਹੇ 5 ਸਾਲ ਬੀਤ ਗਏ ਅਲਟੀਮੇਟਲੀ ਜਦ ਕਾਂਗਰਸ ਪਾਰਟੀ ਨੇ ਦੇਖਿਆ ਕਿ 4.5 ਸਾਲ ਲੰਘ ਗਏ ਕੋਈ ਸਜ਼ਾਵਾ ਨਹੀਂ ਹੋਈਆ ਚਾਰਾਂ ਤੱਕ ਪੇਸ਼ਰੀ ਹੋਇਆ ਕੋਈ ਵਿਅਕਤੀ ਦੀ ਗ੍ਰਿਫਤਾਰੀ ਤੱਕ ਨਹੀਂ ਹੋਈ ਅਨਵੈਸਟਿਗੇਸ਼ਨ ਦੀ ਪ੍ਰੋਗਰੈਸ ਨਹੀਂ ਹੋਈ ਬਲਕਿ ਇਨਵੈਸਟਿਗੇਸ਼ਨ ਅਫੀਸਰ ਕੰਟੀਨਿਊ ਦੋ ਤਿੰਨ ਇਨਵੈਸਟਿਗੇਸ਼ਨ ਅਫੀਸਰ ਬਦਲਦੇ ਗਏ ਉਹਨਾਂ ਨੂੰ ਬਾਅਦ ਜਿਹੜਾ ਮਜਬੂਰਨ ਕਾਂਗਰਸ ਪਾਰਟੀ ਨੇ ਹਟਾਇਆ ਤੇ ਹਟਾਉਣ ਤੋਂ ਬਾਅਦ ਚੰਨੀ ਸਾਹਿਬ ਨੂੰ ਥੋੜੇ ਸਮੇਂ ਦਾ ਮੁੱਖ ਮੰਤਰੀ ਬਣਾਇਆ ਕਿਉਂਕਿ लाचार ਵਿਅਕਤੀ ਕਰ ਨਹੀਂ ਸਕਦਾ ਕੁਝ ਜਿਹਦੇ ਕੋਲ ਕੋਈ ਪਾਵਰ ਨਹੀਂ ਹੋਵੇ ਉਹ ਵਿਅਕਤੀ ਕੁਝ ਨਹੀਂ ਕਰਦਾ ਇੱਕ ਪਾਵਰਲੈਸ ਮੁੱਖ ਮੰਤਰੀ ਕਾਂਗਰਸ ਪਾਰਟੀ ਦੇ ਪੰਜਾਬਸ ਬਣਾਇਆ ਜਿਹਦੇ ਕੋਲ ਆਪਣੀ ਕੋਈ ਪਾਵਰ ਨਹੀਂ ਸੀ ਔਰ ਉਸੇ ਸਮੇਂ ਦੌਰਾਨ ਜੋ 2007 ਤੋਂ ਬਾਅਦ ਸਿਟੀ ਸੈਂਟਰ ਘਟਾਲੇ ਵਾਲਾ ਮਾਮਲਾ ਤੁਹਾਡੇ ਯਾਦ ਹੋਊਗਾ ਉਹਦੀ ਵੀ ਕੈਂਸਲੇਸ਼ਨ ਰਿਪੋਰਟ ਮੂਵ ਹੁੰਦੀ ਆ ਉਹ ਵੀ ਕੈਂਸਲੇਸ਼ਨ ਰਿਪੋਰਟ ਜਿਹੜੀ ਆ ਐਕਸੈਪਟ ਹੁੰਦੀ ਆ ਇਹ ਸਾਰਾ ਕੁਝ ਪਿਛਲੇ ਜਿਵੇਂ 2002 ਤੋਂ ਲੈ ਕੇ 2022 ਤੱਕ ਦਾ ਵਿਸ਼ਲੇਸ਼ਣ ਕਰਾਂ ਤਾਂ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਕਿਸ ਤਰ੍ਹਾਂ ਬਾਦਲ ਪਰਿਵਾਰ ਨੇ ਰੇਤ ਦਾ ਮਾਫੀਆ, ਟਰਾਂਸਪੋਰਟ ਦਾ ਮਾਫੀਆ, ਸ਼ਰਾਬ ਦਾ ਮਾਫੀਆ, ਲੈਂਡ ਮਾਫੀਆ ਪਹਿਲੀ ਵਾਰ ਇਹਨਾਂ 20 ਸਾਲਾਂ ਦੇ ਅੰਦਰ ਮਾਫੀਆ ਸ਼ਬਦ ਦਾ ਅਪਯੋਗ ਘੜਾ ਸ਼ੁਰੂ ਹੋਇਆ ਕਿ ਪੰਜਾਬ ਦੇ ਅੰਦਰ ਇੱਕ ਨਵੇਂ ਕਿਸਮ ਦਾ ਮਾਫੀਆ ਆਏਗਾ ਭਰਾਵੋ ਇਹ ਪਰਿਵਾਰਾਂ ਦੀ ਦੋਸਤੀ ਜਿਹੜੀ ਆ ਜਗ ਜਹਾਰ ਹੋਈ ਆ ਔਰ ਦੂਜੇ ਪਾਸੇ ਸਿਮਰਿੰਦਰ ਸਿੰਘ ਮਾਨ ਜਿਹੜੇ ਖਾਲਸਾਣ ਦੀ ਵੀ ਗੱਲ ਕਰਦੇ ਨੇਗੇ ਜਿਹੜੇ ਕਹਿੰਦੇ ਪੰਜਾਬ ਖਾਲਸਾ ਬਣਨਾ ਚਾਹੀਦਾ ਉਹਦਾਂ ਨੇ ਵੀ ਕੀ ਕਿਹਾ ਕਿ ਅਕਾਲੀ ਦਲ ਨੂੰ ਪੰਥਕ ਤਰ੍ਹਾਂ ਇਕੱਠਿਆਂ ਹੋ ਜਾਣਾ ਚਾਹੀਦਾ ਸਾਰੇ ਪੰਥਕ ਲੋਕ ਇਕੱਠੇ ਹੋ ਜਾਣ ਉਦੋਂ ਕੈਪਟਨ ਸਾਹਿਬ ਕਹਿ ਰਹੇ ਨੇ ਕਿ ਬੀਜੇਪੀ ਤੇ ਕਾਗਿਲਲਾ ਸਮਝਾਉਤਾ ਹੋ ਜੇ ਇਹ ਸ਼ੋਅ ਕਰਦਾ ਕਿ ਪਾਵਰ ਹੱਥ ਹੁਣਾ ਚਾਹੁੰਦੇ ਨੇ ਕਿ ਪੰਜਾਬ ਦੇ ਲੋਕਾਂ ਨੂੰ ਚੰਦ ਪਰਿਵਾਰ ਚੰਦੋ ਲੁਟੇਰੇ ਪਰਿਵਾਰ ਚੰਦੋ ਰਜਵਾਣਾ ਸ਼ਾਹੀ ਦੇ ਪਰਿਵਾਰ ਜਿਨ੍ਹਾਂ ਨੇ ਪੰਜਾਬ ਨੂੰ ਦਲਦਲ ਚ ਟਕਿਆ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਪੰਜਾਬ ਦੇ ਅੰਦਰ ਨਸ਼ੇ ਲੈ ਕੇ ਆਂਦੇ ਪੰਜਾਬ ਦੇ ਅੰਦਰ ਮਾਫੀਆ ਰਾਜ ਦੀ ਸਥਾਪਨਾ ਕੀਤੀ ਜਦੋਂ ਉਸ ਮਾਫੀਆ ਰਾਜ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਆ ਜਦੋਂ ਗੈਂਗਸਟਰ ਬਾਦ ਨੂੰ ਖਤਮ ਕਰ ਰਿਹਾ ਜਦੋਂ ਯੁੱਧ ਨਸ਼ਾ ਦੇ ਵਿਰੁੱਧ ਚੱਲ ਰਿਹਾ ਜਦੋਂ ਅੱਜ ਪੰਜਾਬ ਦੇ ਨੌਕਰੀਆਂ ਦੀ ਸ਼ੁਰੂਆਤ ਹੋਈ ਆ ਤਾਂ ਉਸ ਸਮੇਂ ਸਾਰੇ ਇੱਕੋ ਜਗ੍ਹਾ ਤੇ ਇਕੱਠਾ ਹੋਣਾ ਚਾਹੁੰਦੇ ਨੇ ਕਿ ਇਹ ਗੱਲ ਹੁਣ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ ਗਈ ਕਿ ਕੈਪਟਨ ਸਾਹਿਬ ਵੀ ਜਿਹੜੇ ਦੇ ਕੇ ਉਹ ਕਾਦੀਦਲ ਨਾਲ ਉਹ ਭਾਜਪਾ ਦੇ ਨਾਲੇ ਹੋਏ ਨੇ ਇਹ ਸਾਰੀ ਜਿਹੜੀ ਜਿਹੜੀ ਲੁਕਵੀਂ ਦੋਸਤੀ ਆ ਜਿਹੜੀ ਇਹਦੀ ਅੰਦਰੂਨੀ ਜਿਹੜੀ ਮੈਂ ਸਮਝਦਾ ਲਵ ਐਂਡ ਫੇਅਰ ਆ ਅਕਾਲੀਦਰ ਬੀਜੇਪੀ ਦਾ ਇਹਨਾਂ ਨੇਤਾਵਾਂ ਦਾ ਆਪਸ ਵਿੱਚ ਉਹ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ ਕਿ ਸਾਰੇ ਪਰਿਵਾਰ ਵੈਸੇ ਤਾਂ ਸਾਰੇ ਜਾਣਦੇ ਨੇਗੇ ਕਿ ਇਹਨਾਂ ਨੇ ਆਪਣੇ ਪੁੱਤਾਂ ਤੀਕ ਦੂਜੇ ਘਰਾਂ ਚ ਵਿਆਏ ਹੋਏ ਨੇਗੇ ਪਰ ਲੇਕਿਨ ਜਿੱਥੇ ਸੋਚੋ ਕਿ ਸਿਮਰਿਤ ਮਾਨ ਵਰਗੇ ਲੋਕ ਵੀ ਕਹਿ ਰਹੇ ਨੇ ਕਿ ਪੰਥਕ ਤਰ੍ਹਾਂ ਇਕੱਠੀਆਂ ਹੋ ਜਾਣ ਔਰ ਕੈਪਟਨ ਸਾਹਿਬ ਕਹਿ ਰਹੇ ਨੇ ਕਿ ਬੀਜੇਪੀ ਨਾਲ ਸਮਝੌਤਾ ਕਰ ਲਓ ਇਹਦਾ ਮਤਲਬ ਕੀ ਆ ਸਾਰੇ ਚੋਰ ਜਿਹੜੇ ਨੇਗੇ ਉਹ ਇਕੱਠਾ ਹੋਣਾ ਚਾਹੁੰਦੇ ਨੇਗੇ ਔਰ ਪੰਜਾਬ ਦੀ ਰਾਜਨੀਤੀ ਤੇ ਦੁਬਾਰਾ ਕਬਜਾ ਕਰਨਾ ਚਾਹੁੰਦੇ ਨੇ ਕਿ ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਲੋਕਾਂ ਦੀ ਚੁਣੀ ਹੋ ਸਰਕਾਰ ਆ ਜਿਹਦੇ ਪੰਜਾਬ ਦੇ ਲੋਕਾਂ ਤੇ 3 ਕਰੋੜ ਲੋਕਾਂ ਦੇ ਛਟਕਾਰਾ ਪਾਇਆ ਪੰਜਾਬ ਦੇ ਉਸ ਟਰਾਂਸਪੋਰਟ mafie ਤੋਂ ਪੰਜਾਬ ਦੇ ਉਸ ਲੈਂਡ mafie ਤੋਂ ਪੰਜਾਬ ਦੇ ਉਸ ਸ਼ਰਾਬ mafie ਤੋਂ ਪੰਜਾਬ ਦੇ ਉਸ ਸਰੇਸ਼ਟ mafie ਤੋਂ ਪੰਜਾਬ ਦੀ ਸ਼ੁਰੂ ਹੋਇਆ ਕਿ ਪੰਜਾਬ ਦੇ ਨੌਜਵਾਨ ਨੂੰ 56000 ਨੌਕਰੀਆਂ ਮਿਲ ਗਈਆਂ ਜਿਹੜੇ ਪੀਪੀਏ ਦੇ ਐਗਰੀਮੈਂਟ ਜਿਹੜੇ ਮਹਿੰਗੇ ਮਹਿੰਗੇ ਐਗਰੀਮੈਂਟ ਅਕਾਲੀ ਦਰਲੇ ਬਾਦਰਲੇ ਕੀਤੇ ਸੀ ਪ੍ਰਾਈਵੇਟ ਕੰਪਨੀਆਂ ਦੇ ਨਾਲ ਉਹ ਅਸੀਂ ਕੰਪਨੀਆਂ ਖਰੀਦਣਾ ਸ਼ੁਰੂ ਕੀਤੀਆਂ ਨਗੀਆਂ ਇੱਕ ਕੰਪਨੀ ਖਰੀਦ ਕੇ ਬਿਜਲੀ ਬੋਰਡ ਦੇ ਨਾਂ ਕੀਤੀ ਆ ਪੰਜਾਬ ਦੇ ਲੋਕਾਂ ਦੇ ਨਾਂ ਕੀਤੀ ਆ ਪੰਜਾਬ ਦੇ ਅੰਦਰ ਜਿਹੜੇ ਵਾਅਦੇ ਕੀਤੇ ਸੀ ਉਹ ਅਸੀਂ ਪੂਰੇ ਕੀਤੇ ਨੇ ਇਹੀ ਕਾਰਨ ਆ ਕਿ ਅੱਜ ਇਹ ਸਾਰੇ ਲੋਕ ਜਿਹੜੇ ਨੇਗੇ ਜੇ ਆਪਾਂ ਕਹ ਰਹੀਏ ਕਿ ਸਾਹਮਣੇ ਆਏ ਨੇ ਕਿ ਇਕੱਠੇ ਹੋਣ ਲੱਗੇ ਨੇ ਪਰ ਦੂਜੇ ਪਾਸੇ ਇਹ ਸਾਰੇ ਇਕੱਠੇ ਹੋ ਜਾਣ ਦੂਜੇ ਪਾਸੇ 3 ਕਰੋੜ ਪੰਜਾਬੀ ਵੀ ਇਕੱਠੇ ਨੇ 3 ਕਰੋੜ ਪੰਜਾਬੀਆਂ ਨੂੰ ਇਤਿਹਾਸ ਭੁੱਲਿਆ ਨਹੀਂ ਪੰਜਾਬ ਦੇ ਲੋਕ ਪੰਜਾਬ ਦੇ ਸੂਰਬੀਰ ਯੋਧੇ ਤਾਂ 20 20 ਸਾਲ 25 25 ਸਾਲ ਬਾਅਦ ਵੀ ਬਦਲਾ ਲੈਂਦੇ ਨੇ ਕਿ ਇਹ ਤਾਂ ਥੋੜਾ ਸਮਾਂ ਹੋਇਆ ਹੈ ਸੋ ਲੋਕ ਭੁੱਲੇ ਨਹੀਂ ਜਿਨ੍ਹਾਂ ਮਰਜੀ ਸਟੇਟਮੈਂਟਾਂ ਜਿੰਦੀਆਂ ਮਰਜੀ ਜੜੀਆਂ ਕੈਪਟਨ ਸਾਹਿਬ ਸਟੇਟਮੈਂਟਾਂ ਦੇ ਰਣ ਸਿਮਰ ਜਿੰਨੀ ਮੰਗ ਦੇ ਦੇ ਤਖਵੀਰ ਸਿੰਘ ਬਾਦਲ ਦੇਲ ਵੇ ਜਾਂ ਡਾਕਟਰ ਸਾਹਿਬ ਦੇ ਰਣ ਇਹ ਸਾਰੀਆਂ ਸਟੇਟਮੈਂਟਾਂ ਸ਼ੋ ਕਰਦੀਆਂ ਨੇ ਜੀਆਂ ਕਿ ਸਾਰੇ ਉਹ ਲੋਕ ਨੇ ਜਿਨ੍ਹਾਂ ਦੇ ਰਾਜ ਦੇ ਸਮੇ ਸਾਡੇ ਗੁਰੂਆਂ ਦੀ ਬੇਅਦਬੀ ਹੋਈ ਇਨਾਂ ਦੇ ਰਾਜ ਦੇ ਸਮੇਂ ਕਿਸਾਨਾਂ ਦੀ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਹੋਇਆ ਔਰ ਕਿਸਾਨਾਂ ਦੇ ਖਿਲਾਫ ਤਿੰਨ ਬਲੈਕ ਲਾ ਬਣੇ ਔਰ 700 ਤੋਂ ਉੱਪਰ ਕਿਸਾਨ ਜਿਹੜਾ ਪੰਜਾਬ 'ਚ ਸ਼ਹੀਦ ਹੋਇਆ ਦਿੱਲੀ ਦੇ ਬਾਰਡਰ ਤੇ ਸ਼ਹੀਦ ਹੋਇਆ ਇਹ ਵੀ ਰਿਕਾਰਡ ਆ ਇਹ ਤਾਂ ਥੋੜੇ ਸਮੇਂ ਦੀਆਂ ਗੱਲਾਂ ਜਿਹੜੀਆਂ ਮੈਂ ਕਰ ਰਿਹਾ ਮੇਰਾ ਕਹਿਣ ਦਾ ਭਾਵ ਆ ਕਿ ਸਾਰੇ ਲੋਕ ਇਕੱਠੇ ਹੋਣਾ ਚਾਹੁੰਦੇ ਲੱਗੇ ਇਕੱਠੇ ਹੋ ਕੇ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਲੱਗੇ ਮੈਂ ਇਹਨਾਂ ਦਾ ਇਤਿਹਾਸ ਦੱਸ ਰਿਹਾ ਕਿ ਪ੍ਰਾਚਨ ਇਤਿਹਾਸ ਵੀ ਹੈ ਇਹਨਾਂ ਦਾ ਕਿ ਪਹਿਲਾਂ ਕੇਸ ਬਣਾਉਂਦੇ ਸੀ ਫਿਰ ਗਵਾਹ ਮਕਰਾਉਂਦੇ ਸੀ ਫਿਰ ਕਲੀਨ ਚਿੱਟ ਦਿੰਦੇ ਸੀ ਔਰ ਪੰਜਾਬ ਜਾਣਦਾ ਕਿ ਕਿਵੇਂ ਪ੍ਰਕਾਸ਼ ਸਿੰਘ ਬਾਦਲ ਦੀ ਜੇਬ ਦੇ ਉੱਤੋਂ ਜੱਥੇਦਾਰ ਨਿਕਲਦੇ ਸੀ ਅੱਜ ਵੀ ਪੰਜਾਬ ਜਾਣਦਾ ਕਿ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੀ ਜੇਬ ਚ ਜੱਥੇਦਾਰ ਨਿਕਲਦੇ ਨੇਗੇ ਸੋ ਸਾਰੀਆਂ ਗੱਲਾਂ ਪੰਜਾਬ ਦੇ ਲੋਕਾਂ ਨੂੰ ਦੱਸਣ ਲਈ ਤੁਹਾਨੂੰ ਅਸੀਂ ਸੱਦਿਆ ਸੀਗਾ ਸੋ ਮੇਰਾ ਕਹਿਣ ਦਾ ਪਾਬਾ ਕਿ ਜਿੰਨਾ ਮਰਜ਼ੀ ਕੈਪਟਨ ਸਾਹਿਬ ਬਿਆਨ ਦੇ ਲੈਣ ਜਿੰਨਾ ਮਰਜ਼ੀ ਭਾਜਪਾ ਕਾਲੇ ਨਾਲ ਇਕੱਠਾ ਹੋ ਜੇ ਪਰ ਪੰਜਾਬ 'ਚ ਆਉਣ ਵਾਲੇ 20 25 ਸਾਲ ਜਿਹੜੀ ਆ ਇਹਨਾਂ ਦੀ ਧਾੜ ਨਹੀਂ ਗੜਨੀ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਇਹਨਾਂ ਨੇ ਰਜ ਕੇ ਪੰਜਾਬ ਲੁੱਟਿਆ ਰਜ ਕੇ ਪੰਜਾਬ ਨੂੰ ਬਰਬਾਦ ਕੀਤਾ ਪੰਜਾਬ ਦਾ ਬ੍ਰੇਨ ਡレイン ਹੋਇਆ ਪੰਜਾਬ ਦਾ ਨੌਜਵਾਨ ਬਾਹਰ ਨੌਜਵਾਨ ਬਾਹਰਲੇ ਦੇਸ਼ਾਂ ਨੂੰ ਜਾਣ ਲੱਗਿਆ ਅੱਜ ਅਸੀਂ ਉਸ ਬ੍ਰੇਨ ਡレイン ਨੂੰ ਠੱਲ ਪਾਈਆ ਅੱਜ ਦੁਬਾਰਾ ਕੰਫੀਡੈਂਸ ਜਿਹੜਾ ਸਾਡੇ ਬੱਚਿਆਂ ਸਾਡੇ ਨੌਜਵਾਨਾਂ ਵਿੱਚ ਬਿਲਡ ਹੋਇਆ ਕਿ ਪੰਜਾਬ ਦੇ ਅੰਦਰ ਰਹਿ ਕੇ ਹੀ ਨੌਕਰੀਆਂ ਮਿਲ ਸਕਦੀਆਂ ਨੇਗੀਆਂ ਪੰਜਾਬ ਦੇ ਅੰਦਰ ਮਿਹਨਤ ਕਰਕੇ ਮੁਕਾਬਲੇ ਦਾ ਇਮਤਿਹਾਨ ਪਾਸ ਕਰਕੇ ਬਿਨਾਂ ਪੈਸੇ ਤੋਂ ਪੰਜਾਬ 'ਚ ਨੌਕਰੀਆਂ ਮਿਲ ਸਕਦੀਆਂ ਅਜ ਪੰਜਾਬ ਦੇ ਨੋਜਵਾਨਾਂ ਨੇ ਇਸ ਗਲਤੀ ਜਿਹੜਾ ਤਸੱਲੀ ਹੋਈ ਆ ਸੋ ਬਿਲਕੁਲ ਜੋ ਜਿਹੜੀ ਚੀਜ਼ ਅਸੀਂ ਸਪਸ਼ਟ ਕਰਨਾ ਚਾਹੁੰਦਾ ਮੈਂ ਕਿ ਜੇ ਇਹਨਾਂ ਦੇ ਰਿਸ਼ਤੇ ਨੇਗੇ ਉਹ ਲੋਕਾਂ ਦੇ ਸਾਹਮਣੇ ਆਏ ਨੇ ਕਿ ਕਿਸ ਤਰ੍ਹਾਂ ਸਾਰੇ ਇਕੱਠੇ ਨੇਗੇ ਹੁਣ ਦੁਬਾਰਾ ਇਕੱਠਾ ਹੋਣਾ ਚਾਹੁੰਦੇ ਨੇਗੇ ਪਰ ਨਾ ਪੰਜਾਬ ਦੇ ਲੋਕਾਂ ਨੇ ਬੇਅਦਬੀ ਵਾਲਾ ਤੋਂ ਬਖਸ਼ਣਾਗਾ ਨਾ ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਨੇ ਪੰਜਾਬ ਦੇ ਕਿਸਾਨਾਂ ਤੇ ਲਾਸ਼ਾਂ ਤੇ ਰਾਜਨੀਤੀ ਕੀਤੀਆਂ ਉਹਨਾਂ ਨੂੰ ਮਤਲਬ ਬਖਸ਼ਣਾਗਾ ਨਾ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਚਿੱਟਾ ਲਿਆਂਦਾ ਨਸ਼ਾ ਲਿਆਂਦਾ ਨਾ ਉਹਨਾਂ ਨੂੰ ਬਖਸ਼ ਲਾਗਾ ਨਾ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਮਾਫੀਆ ਰਾਜ ਪੈਦਾ ਕੀਤਾ ਨਾ ਉਹਨਾਂ ਨੂੰ ਬਖਸ਼ ਲਾਗਾ ਸੋ ਪੰਜਾਬ ਦੇ ਲੋਕ ਜਿਹੜੇ ਲਗੇ ਹਰ ਗੱਲ ਤੋਂ ਜਾਣੂ ਨੇਗੇ ਹਰ ਗੱਲ ਪਤਾ ਕੀ ਕਿ ਪ੍ਰਕਾਸ਼ ਸਿੰਘ ਬਾਦਲ ਨੇ ਕੀ ਕੀਤਾ ਕੈਪਟਨ ਸਾਹਿਬ ਨੇ ਕੀ ਕੀਤਾ ਸੁਖਵੀਰ ਸਿੰਘ ਬਾਦਲ ਨੇ ਕੀ ਕੀਤਾ ਭਾਜਪਾ ਨੇ ਕੀ ਕੀਤਾ ਬਹੁਤ ਬਹੁਤ ਸ਼ੁਕਰੀਆ